Welcome to my new vlog. ਆ ਦੇਖੋ ਜੀ, ਕਾਲਾ ਰੌਂਡੀ ਖੜਾ ਹੈ।
कौन है ये लोग? कहां से आते हैं ये?
ਤੇ ਅੱਗ ਸੇਕ ਰਿਹਾ। ਤੇ ਆ ਦੇਖੋ, ਇਧਰੋਂ ਆ ਵੀ ਆਇਆ, ਨਿਕਲ ਗਿਆ, ਦੇਖੋ ਹੁਣ।
ਫਾਈਨਲ ਦਾ ਬੰਦਾ ਤਗੜਾ ਨਾ।
ਹਾਂ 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 ਹੈਗਾ, ਹਾਂ ਠੀਕ ਆ, ਠੀਕ ਆ।
ਘੈਂਟ ਆ ਉਹ ਵੀ।
ਤੂੰ ਤਾਂ ਮਰਨਾ ਹੈ, ਸਾਨੂੰ ਵੀ ਨਾਲ ਮਾਰੇਗਾ ਤੂੰ। ਬਹਿ ਜਾ ਹੁਣ।
ਠੀਕ ਹੈ, ਘੈਂਟ ਆ। ਆ ਦੇਖੋ ਜੀ, ਉਧਰ ਲਿੰਡੀ।
अरे कहना क्या चाहते हो?
ਭਿੰਡੀ ਤਿਆਰ ਕਰ ਰਹੇ ਨੇ। ਆ ਦੇਖੋ, ਤੇ ਇੱਧਰ ਕਾਲਾ ਰੌਂਡੀ ਆ ਗਿਆ। ਦੇਖੋ, ਕਾਲਾ ਰੌਂਡੀ ਚੌੜ ਕਰਦਾ ਹੋਇਆ। ਤੇ ਆ ਦੇਖੋ ਧੁੰਦ ਬਹੁਤ। ਉਹ ਮੁਲਾਜ਼ਮ ਸਾਹਿਬ ਆ ਗਏ ਉਧਰ, ਉਹ ਮੁਲਾਜ਼ਮ ਜੀ ਆ ਗਏ। ਆ ਲਓ, ਮੁਲਾਜ਼ਮ ਆ ਰਹੇ ਨੇ।
ਅਭੀ ਮਜ਼ਾ ਆਏਗਾ ਨਾ ਭਿੜੋ।
ਫੋਰੈਸਟ ਵਾਲੇ। ਲਓ ਜੀ, ਕੱਲ ਆਪਾਂ ਨਾ ਨਾ ਇੱਕ ਛੋਟਾ ਜਿਹਾ ਘਰ ਬਣਾਇਆ ਸੀ ਡਰਮ ਦੀ ਮਦਦ ਨਾਲ, ਜਿਹੜੇ ਛੋਟੇ ਛੋਟੇ ਕਤੂਰਿਆਂ ਦੇ ਅਸੀਂ ਵੀਡੀਓ ਤੁਹਾਨੂੰ ਦਿਖਾਈ ਸੀ ਉਹਨਾਂ ਦਾ। ਦੇਖੋ।
सब क्या देखना पड़ रहा है? अच्छा है मैं अंधा हूँ।
ਆਹ ਦੇਖੋ, ਆਹ ਬਣਾਇਆ ਸੀ ਡਰਮ ਦੀ ਮਦਦ ਨਾਲ ਛੋਟੇ ਛੋਟੇ ਕੁੱਤਿਆਂ ਦਾ ਘਰ। ਤੇ ਹੁਣ ਆਪਾਂ ਆ ਗਏ ਘਰੇ ਜੀ। ਦੇਖੋ, ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ, ਅੰਦਰ ਤੱਕ ਧੁੰਦ ਆ। ਦੇਖੋ ਜੀ, ਆਪਾਂ ਆ ਗਏ ਘਰੇ। ਆਹ ਦੇਖੋ, ਆਹ ਫਿਰਦਾ ਦਲਜੀਤ। ਚੋਰੀ ਚੋਰੀ ਕੀ ਕਰਦਾ ਫਿਰਦਾ ਓਏ?
ਉਧਰ ਐਡਿਟ ਕਰ ਰਹਾ ਵਲੋਗ।
ਕਿਹੜਾ ਵਲੌਗ? ਦਿਖਾ ਮੈਨੂੰ ਵੀ, ਦਿਖਾ।
ਕੱਲ ਬਣਾਇਆ ਸੀ, ਐਡਿਟ ਹੋ ਰਿਹਾ ਕੱਲਾ ਹਜੇ।
ਦਿਖਾ ਮੈਨੂੰ ਪਹਿਲਾਂ ਕਿਹੜਾ ਵਲੌਗ ਆ, ਦਿਖਾ। ਆਹ ਦੇਖੋ, ਦੇਖਦੇ ਹਾਂ ਕੀ ਵਲੌਗ, ਕਿਹੜਾ ਵਲੌਗ ਐਡਿਟ ਕਰ ਰਿਹਾ। ਦੇਖੋ, ਆਹ ਦੇਖੋ, ਆਹ ਲਓ, ਦੇਖੋ ਕਿਹੜਾ ਵਲੌਗ ਐਡਿਟ ਕਰ ਰਿਹਾ। ਦੇਖੋ ਇਹ, ਦੇਖਦੇ ਆ। ਰਜਾਈਆਂ 'ਚ ਨਹੀਂ ਉੱਠਦੇ ਕਾ ਬੜੇ ਬੈਠੇ ਨੇ ਰਜਾਈਆਂ 'ਚ, ਰਜਾਈਆਂ 'ਚ ਬੜੇ ਬੈਠੇ ਨੇ ਅਜੇ ਤੱਕ।
कितने तेजस्वी लोग हैं हमारे पास, कितने शानदार विचार रखते हैं।
ਇਹ ਬੰਦਾ ਨਾ ਜਮਾਂ ਹੀ ਮੌਜੀ ਆ। ਦੇਖੋ, ਆਹ ਦੇਖੋ, ਆਹ ਸੈੱਟ ਹੋਇਆ ਪਿਆ। ਕੋਈ ਕੋਈ ਟਾਈਮ ਟੇਬਲ ਨਹੀਂ ਹੈਗਾ।
ਪਤਾ ਰਾਤ ਨੂੰ ਬਾਰਾਂ ਵਜੇ ਪੀ ਲੈ।
ਇਹ ਬੰਦਾ ਨਜ਼ਾਰੇ ਲੈ ਰਿਹਾ ਬਾਈ।
ਜ਼ਿੰਦਗੀ ਕੇ ਨਜ਼ਾਰੇ ਹੀ ਗੋਲੂ ਲੈ ਰਿਹਾ।
ਗੋਲੂ ਲੈ ਰਿਹਾ ਬਾਈ।
ਬਿਲਕੁਲ ਇੱਕ ਨੰਬਰ ਬੰਦਾ।
ਸੀਐਮ ਨੂੰ ਵੀ ਇਸਕੀ ਚਾਰ ਲੈਣੀ ਚਾਹੀਦੀ ਆ।
ਇਹ ਲੈ ਰਿਹਾ ਨਜ਼ਾਰੇ ਦੇ ਗੋਲੂ। ਕੋਈ ਬਚਾ।
क्या बात है सर, क्या बात है सर, क्या बात, ये बात है।
ਕੀ ਮਿਲਣਾ? ਠੇਕਾ ਮਿਲਣਾ ਜੀ ਤੁਹਾਨੂੰ? ਹੈਂ?
ਦਾਰੂ ਦਾ ਠੇਕਾ, ਦਾਰੂ ਦਾ ਠੇਕਾ ਕਹਿ।
ਦਾਰੂ ਦਾ ਠੇਕਾ, ਅੱਛਾ।
ਤੈਨੂੰ ਦਾਰੂ ਦਾ ਠੇਕਾ ਤੇਰੇ ਨਾਲ ਲਵਾਉਣਾ ਚਾਹੀਦਾ ਮੁੱਖ ਮੰਤਰੀ ਨੂੰ। ਹਾਂ, ਵਾਹ, ਠੀਕ ਆ।
ਜਿਹਦੇ ਫ੍ਰੀ ਫ੍ਰੀ ਦਾਰੂ ਮਿਲਦੀ ਹੋਈ ਤੇ ਹੈਂ? ਕਿਹੜੀ ਕਿਹੜੀ ਚਾਹੀ ਚਾਹੀਦੀ ਆ?
आए।
ਹੈਂ? Bag paper.
Paper ਚਾਹੀਦੀ ਆ।
ਬੈਗ ਪੇਪਰ, ਬੈਗ ਪੇਪਰ ਚਾਹੀਦੀ ਆ ਵੀ ਇਹਨੂੰ। ਬੈਗ ਪੇਪਰ, ਬੈਗ ਪੇਪਰ ਨਹੀਂ ਯਾਰ, ਬੈਗ ਪੇਪਰ ਦਾ ਸਸਤੀ ਹੋਊਗੀ, ਕੋਈ ਹੋਰ ਮੰਗਦਾ।
ਤਾਂ ਸਾਲ ਲੱਗੇ ਦਾਰੂ ਤਾਂ ਬੰਦ ਹੋ ਗਈ ਮੈਂ ਆਵਾਜ਼ ਆਈ।
ਹਨਾ? ਕੋਈ ਹੋਰ ਮੰਗਦਾ ਮਹਿੰਗੀ ਜੀ। ਬੈਗ ਪੇਪਰ ਹੈ ਕੀ ਕਰਾਂਗਾ ਐਡੀ ਕੁ ਛੋ- ਛੋਟੀ ਯਾਰ।
ਚੱਲ ਗੋਲੂ ਨੂੰ ਆਲ ਸੀਜ਼ਨ ਲਵਾ ਦੋ।
ਥੋੜ੍ਹੀ।
ਆਲ ਸੀਜ਼ਨ ਚਾਹੀਦਾ।
ਕੋਈ ਕੋਈ ਬੜੀ।
ਲੈ ਰੈੱਡ ਲੇਬਲ।
ਲਓ ਜੀ, ਸਾਰੇ ਗੱਪੀ ਇਕੱਠੇ ਹੋਏ ਬੈਠੇ ਨੇ ਇੱਥੇ ਗੱਪੀ।
ਤੈਨੂੰ ਮਿਲੀ ਕਿ ਨਹੀਂ ਆ? ਉਹ ਗੋਲੂ ਸਾਹ ਸਿਰੇ ਬੋਲ ਚੱਕੇ ਰੱਜ ਗਿਆ ਪੱਕਾ ਨਹੀਂ ਆਵੇ ਚੱਕੜੀ।
ਗੱਲੂ ਗੋਲੂ ਨੂੰ ਪੂਆ ਬੁਲਾਇਆ ਮੈਂ ਕੱਲ।
ਗੋਲੂ ਤੇਰੇ ਗੁਣ ਗਾ ਰਿਹਾ ਕੱਲ ਕੇ। ਹਾਂ, ਸੱਤਰ ਵੀ ਲੈ ਗਿਆ ਪੂਰੇ।
ਤੇ ਗਿਰ ਗਿਆ ਬੈੱਡਾਂ ਵਾਲੇ, ਬੈੱਡਾਂ ਤੇ ਗਿਰ ਗਿਆ। ਦਲਜੀਤ ਲੱਗਿਆ ਅਮਰੂਦ ਖਾਣ ਲੱਗਾ ਹੈ, ਅਮਰੂਦ ਕੱਟ ਕੇ ਖਾਣ। ਨਾਲ ਆਪਾਂ ਦੇਖ ਰਹੇ ਹਾਂ ਟੀਵੀ ਆ, ਦੇਖੋ ਚੱਲ ਰਹੀ ਆ ਵਧੀਆ ਬਲੌਗਿੰਗ ਦੇਖ ਰਹੇ ਆ ਆਪਾਂ ਨਾਲ।
ਚਾਚਾ।
सीधे हो जा, ज्यादा मेहनत मत कर, सीधे रे सीधे।
ਹੋਰ ਜਦ ਮੈਂ ਤੈਨੂੰ ਕਹਿੰਦਾ ਮੈਂ ਪਿਛਲੇ ਖੇਤ ਕਾ।
ਮੈਂ ਕਦ ਕਰੇਗਾ? ਮੈਨੂੰ ਕਹਿੰਦਾ ਆਊਗਾ ਸਾਰੇ ਦਾ।
ਸਾਲਾ ਹਰਾਮੀ ਦੇ।
ਉਹ ਦੇਖੀ ਰਿਕਾਰਡ ਹੋਣੀ, ਉਹ ਮੈਂ ਬੋਲ ਦੌੜਾ।
ਓ ਯਾਰ, ਓਏ ਕੁੱਤੀ ਕੇ ਨੀਚੇ ਨਾ।
ਇੱਧਰ ਵਿੱਚ ਚ ਫਨ ਵੀ ਹੋ ਰਿਹਾ, ਫਨ ਹਸੀ ਹੋ ਰਹੀ ਹੈ ਇੱਧਰ। ਉਹ ਸਾਡੇ ਪਿੰਡ ਦੇ ਮੁੰਡੇ ਨੇ ਕਾਲੇ ਨੀ ਕਰਮਾਂ ਵਾਲੇ ਨੀ ਪਹੁੰਚ।
ਮਨਿੰਦਰ, ਉਹ ਭੁੱਲ ਗਿਆ ਆਊਟ ਕਰਨਾ ਮੈਨੂੰ।
ਮੰਮੀ ਦੀ ਉਹ ਖਾ ਰਿਹਾ ਚਾਚੇ ਨਾਲ। ਇੱਕ ਲੈਗ ਹੋ ਗਿਆ ਬਾਈ।
ਤਿੰਨ ਲੱਗਾ।
ਆ ਵੀ ਕੈਮਰੇ ਦੇ ਅੱਗੇ ਆ ਗਿਆ। ਓ ਬਚ ਗਿਆ, ਬਚ ਗਿਆ,
ਸਾਲਾ ਹਰਾਮੀ ਨਹੀਂ ਬੇਈਮਾਨ।
ਬਚ ਗਿਆ।
ਭੁੱਲ ਜਾ ਮੈਨੂੰ ਆਊਟ ਕਰਨਾ ਮੈਂ।
ਚਾਚਾ ਹੋ ਰਿਹਾ ਨਹੀਂ ਆਕਾ।
ਇਹਦੀ ਨੱਕਾ ਦੇਣੀ ਆ, ਤੁਸੀਂ ਭੁੱਲ ਜਾਓ।
ਚਾਚਾ ਪੂਰਾ ਖੁਸ਼ ਹੋ ਰਿਹਾ।
ਲਓ ਜੀ, ਆਪਾਂ ਹੁਣ ਚੱਲੇ ਆ ਡਿਊਟੀ ਆਪਣੀ ਤੇ ਅੱਗੇ ਵੀ ਗੱਲਬਾਤ ਆਪਾਂ ਜਾਰੀ ਰੱਖਾਂਗੇ ਵੀ। ਤੇ ਸੜਕ ਦਾ ਟ੍ਰੈਫਿਕ ਬਹੁਤ ਆ ਕਿ ਸਵਾ ਘੰਟੇ ਤੱਕ ਬਹੁਤ ਲੱਗੇ ਹੋਏ ਨੇ। ਲਓ ਜੀ, ਆਪਾਂ ਚੱਲੇ ਹਾਂ ਸਕੂਟੀ ਤੇ, ਬੈਟਰੀ ਵਾਲੀ ਤੇ ਡਿਊਟੀ ਚੱਲੇ ਆਪਾਂ। ਦੇਖੋ, ਆਪਾਂ ਪਹੁੰਚ ਗਏ ਸੀ ਡਿਊਟੀ ਤੇ ਤੇ ਹੁਣ ਆਪਾਂ ਲੱਗੇ ਹਾਂ ਲਾਈਟਾਂ ਚਲਾਉਣ। ਆ ਦੇਖੋ, ਲਾਈਟਾਂ ਚਲਾਤੀਆਂ। ਤੇ ਅੱਜ ਦੇ ਬਲੌਗ ਇੰਨਾ ਹੀ ਸੀ ਤੇ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਪੂਰੀ ਦੇਖਣ ਲਈ ਧੰਨਵਾਦ ਜੀ।